ਕੀਤਾ ਤੇ ਹੁਣ ਕਾਂਗਰਸ ਸ਼ਾਮਲ ਹੋ ਗਏ।
ਦੇਖੋ, ਗੱਲ ਇਹ ਹੈ ਕਿ ਹਰ ਇੱਕ ਬੰਦੇ ਦੇ ਆਉਣ ਦੇ ਨਾਲ ਹਰ ਬੰਦੇ ਦੀ ਆਪਣੀ ਕੰਟਰੀਬਿਊਸ਼ਨ ਹੁੰਦੀ ਹੈ। ਤੋ ਜੋ ਜੋ ਫਾਇਦਾ ਹਰ ਇੱਕ ਕਾਂਗਰਸਮੈਨ ਦਾ, ਹਰ ਕਾਂਗਰਸ ਪਾਰਟੀ ਦੇ ਵਰਕਰ ਦਾ ਹੈ ਚੋਣ ਮੁਹਿੰਮ ਦੇ ਵਿੱਚ, ਤਾਂ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਹਰ ਬੰਦੇ ਕੋਲ ਜਾ ਕੇ ਹੱਥ ਜੋੜ ਕੇ ਵੋਟ ਮੰਗਦੇ ਹਾਂ। ਤੇ ਜੇ ਜਿਸ ਤਰ੍ਹਾਂ ਚੰਨੀ ਸਾਹਿਬ ਨੇ ਕਿਹਾ ਕਿ ਜੇ ਆਪਣਾ ਬੰਦਾ ਕੋਈ ਪਹਿਲਾਂ ਪਾਰਟੀ ਛੱਡ ਕੇ ਗਿਆ ਸੀ ਤੇ ਉਹ ਵਾਪਸ ਆ ਜਾਂਦਾ ਹੈ, ਤਾਂ ਉਹਨਾਂ ਨਾਲ ਹਮੇਸ਼ਾ ਪਾਰਟੀ ਨੂੰ ਮਜ਼ਬੂਤੀ ਮਿਲਦੀ ਹੈ।
ਅੱਛਾ, ਹਲਕਾ ਖਰੜ ਦੇ ਪੰਜ ਪਿੰਡਾਂ ਨੇ ਬਾਈਕਾਟ ਕੀਤਾ ਜੀ ਚੋਣਾਂ ਦਾ, ਕਿਸੇ ਪਾਰਟੀ ਨੂੰ ਵੀ ਅਸੀਂ ਵੜਨ ਨਹੀਂ ਦੇਣਾ। ਸਾਡੇ ਕੰਢੀ ਏਰੀਆ ਦੇ ਇੱਕ ਤਾਂ ਕੰਮ ਨਹੀਂ ਹੋਏ, ਦੂਜੇ ਪਾਸੇ ਸਾਡੀ ਜ਼ਮੀਨਾਂ, ਮੁਸ਼ਤਰਕਾ ਜ਼ਮੀਨਾਂ ਨੂੰ ਸ਼ਾਮਲਾਤ ਬਣਾਇਆ ਜਾ ਰਿਹਾ।
ਜਿਹੜੇ ਉਹ ਪੰਜ ਪਿੰਡ ਹੈ, ਮੈਂ ਉਹਨਾਂ ਦੇ ਮਸਲਿਆਂ ਨੂੰ ਸਮਝਦਾ ਕਿ ਉਹਨਾਂ ਨੇ ਬਾਈਕਾਟ ਕੀਤਾ। ਮੈਨੂੰ ਐਕਚੁਅਲੀ ਪਤਾ ਨਹੀਂ ਇਸ ਗੱਲ ਦਾ ਕਿ ਉਹਨਾਂ ਨਾਲ ਵਿਚਾਰੇ ਪਹਿਲੇ ਵਕਤ ਦੇ ਵਿੱਚ ਕੌਣ ਬੰਦਾ ਕਿਵੇਂ ਗੱਲ ਕਰਦਾ ਰਿਹਾ।
ਪਰ ਲੋਕ ਨਿਰਮਾਣ ਮੰਤਰੀ ਤੁਸੀਂ ਰਹੇ ਹੋ ਕਿ ਪੁਲ ਨਹੀਂ ਉੱਥੇ ਲੱਗੇ, ਬਹੁਤ ਉਹਨਾਂ ਦਾ ਇਤਰਾਜ਼ ਇਸ ਚੀਜ਼
ਬਗੰਡੀ ਵਗੈਰਾ।
ਨਹੀਂ, ਇਸ ਤਰ੍ਹਾਂ ਕਿ ਕੋਈ ਵੀ ਸਰਕਾਰ ਜਾਂ ਕੋਈ ਵੀ ਮੰਤਰੀ ਪੂਰੇ ਪੰਜਾਬ ਦੇ ਸਾਰੇ ਪੁਲ ਤਾਂ ਬਣਾ ਨਹੀਂ ਸਕਦਾ, ਪਰ ਮੇਰੇ ਕੋਲ ਜਿੰਨੇ ਵੀ ਪੁਲਾਂ ਦੀ ਤਜਵੀਜ਼ ਬਣ ਸਕਦੀ ਸੀ, ਮੈਂ ਵੱਧ ਤੋਂ ਵੱਧ ਉਹ ਪੁਲ ਆਪਣੇ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਵੀ ਬਣਾਏ ਤੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ 'ਚ ਵੀ ਬਣਾਏ, ਲੋਕ ਸਭਾ ਹਲਕਾ ਜਲੰਧਰ 'ਚ ਵੀ ਬਣਾਏ, ਅੰਮ੍ਰਿਤਸਰ 'ਚ ਵੀ ਬਣਾਏ। ਮੈਂ ਤਾਂ ਜਿੰਨਾ ਪੰਜਾਬ ਦਾ ਬਜਟ ਸੀਗਾ, ਉਹਨੂੰ ਸਟੈਗਰ ਤਰੀਕੇ ਨਾਲ ਵੰਡ ਕੇ ਜਿੱਥੇ ਕਰ ਸਕਿਆ ਮੈਂ ਕੀਤਾ। ਕਿਵੇਂ ਹੋਣਾ ਨਹੀਂ, ਅਦਰਵਾਈਜ਼ ਤਾਂ ਵਿਦਆਊਟ ਟੀਚਰ ਸਕੂਲ ਵਾਲੀ ਤਾਂ ਕੋਈ ਗੱਲ ਨਹੀਂ ਹੋਣੀ ਚਾਹੀਦੀ। ਜਿਹੜੇ ਸਕੂਲ ਦੇ ਵਿੱਚ ਜਿੱਥੇ ਕੋਈ ਬੱਚਿਆਂ ਦੀ ਐਨਰੋਲਮੈਂਟ ਹੈਗੀ ਹੈ, ਉੱਥੇ ਟੀਚਰਾਂ ਦੀ ਨਿਯੁਕਤੀ ਤਾਂ ਹੋਈ ਹੋਈ ਸੀ, ਪਰ ਜਿਹੜੀ ਖਿਜਰਾਬਾਦ ਦੀ ਖਾਸ ਤੌਰ ਤੇ ਗੱਲ ਹੈ, ਤੁਸੀਂ ਕਹਿੰਦੇ ਹੋ ਹੁਣ ਪਿਛਲੇ 2 ਸਾਲ ਤੋਂ ਵੀ ਟੀਚਰ ਨਹੀਂ ਹੈ, ਉਹਨੂੰ ਇੱਕ ਵਾਰ ਦੇਖਣ ਦੀ ਗੱਲ ਹੈ, ਐਸਾ ਜ਼ੁਬਾਨੀ ਦਾ ਨਹੀਂ।
ਪੰਜ ਪਿੰਡਾਂ ਦੇ ਵਿੱਚ ਜਾਓਗੇ ਤੁਸੀਂ ਜਿੱਥੇ ਬਾਈਕਾਟ ਕੀਤਾ ਹੋਇਆ?
ਪਹਿਲਾਂ ਮੈਂ ਪਤਾ ਕਰੂੰਗਾ ਮੈਂ।
ਠੀਕ ਹੈ।
ਕਿਵੇਂ ਆ ਰਹੀ ਹੈ ਅਬ ਕੀ ਬਾਰ 400 ਪਾਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
400 ਪਾਰ ਹੀ ਹੋਣਾ ਹੈ, ਲੇਕਿਨ 400 ਤੱਕ ਕਾਂਗਰਸ ਦੀਆਂ ਹੈ, 400 ਦੇ ਪਾਰ ਵਾਲੀਆਂ ਉਹਨਾਂ ਦੀਆਂ।
ਚੰਨੀ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਸੀਗੇ, ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨਾਂ ਨੂੰ ਸ਼ਾਮਲ ਕਰ ਦਿੱਤਾ ਗਿਆ।
ਮਨਮੋਹਨ ਸਿੰਘ ਕੰਗ ਜੀ।
ਦੇਖੋ, ਕਾਂਗਰਸ ਤਾਂ ਸਮੁੰਦਰ ਹੈ, ਇਹਦੇ ਵਿੱਚ ਕੋਈ ਵੀ ਆ ਸਕਦਾ, ਸਾਰਿਆਂ ਦਾ welcome ਹੈ। ਮੈਂ ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ। ਤਾਂ ਠੀਕ ਹੈ, ਜੇ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ।
ਅਕਾਲੀ ਦਲ ਨੇ ਜਿਹੜਾ ਬੀਬੀ ਜਗੀਰ ਕੌਰ ਨਾਲ ਤੁਸੀਂ ਗੱਲ ਕਰ ਰਹੇ ਹੋ, ਵੀਡੀਓ ਵਾਇਰਲ ਕੀਤੀ, ਉਹਨਾਂ ਇਤਰਾਜ਼ ਕੀਤਾ, ਕੀ ਕਹੋਗੇ?
ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ, ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤਿਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਹੈ, ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ, ਜਿਹੜੀ ਵੂਮਨ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਤੇ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਹੈ ਉਹਦੇ ਤੇ ਕਾਰਵਾਈ ਕਰਾਉਂਦੀ। ਇਹ ਰਾਜਨੀਤਿਕ ਗੱਲਾਂ ਵੂਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਧੰਨਵਾਦ। ਆਜੋ ਚਮਕੌਰ ਸਾਹਿਬ ਕਰਦੇ ਹਾਂ।
ਪ੍ਰਚਾਰ ਕਿਵੇਂ ਚੱਲ ਰਿਹਾ?
ਅੱਜ ਮੈਂ ਆਪਣੇ ਤੌਰ ਤੇ ਸਿੰਗਲਾ ਸਾਹਿਬ ਦੀ ਚੋਣ ਪ੍ਰਚਾਰ ਸ਼ੁਰੂ ਕਰ ਰਿਹਾ, ਸ਼ੁਰੂਆਤ ਕਰ ਰਿਹਾ। ਸਿੰਗਲਾ ਸਾਹਿਬ ਨੇ ਪਹਿਲਾਂ ਕਰਤੀ, ਲੇਕਿਨ ਮੈਂ ਅੱਜ ਸ਼ੁਰੂ ਕਰ ਰਿਹਾ। ਪੂਰਾ ਗੱਜ ਕੇ ਕਰਾਂਗੇ ਔਰ ਮੈਂ ਪੂਰਾ ਟਾਈਮ ਇੱਥੇ ਦੇਵਾਂਗਾ ਔਰ ਇਹ ਨਿਸ਼ਚਿਤ ਹੋਏਗਾ ਕਿ ਲੋਕਾਂ ਵੱਲੋਂ, ਲੋਕ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਇੱਥੇ ਬਹੁਤ ਵੱਡੀ ਗਿਣਤੀ ਜਿਤਾਉਣਗੇ।
ਜਲੰਧਰ ਦਾ ਹੁੰਗਾਰਾ ਕਿਵੇਂ ਹੈ? ਜਲੰਧਰ ਦਾ ਹੁੰਗਾਰਾ?
ਜਲੰਧਰ ਬਹੁਤ ਵਧੀਆ ਤਰੀਕੇ ਦੇ ਨਾਲ, ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੇਗੀ।
ਪੰਜਾਬ 'ਚ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਜੀ 13 ਸੀਟਾਂ 'ਚ?
ਉਹ ਯਾਰ, ਕਿਹੜਾ ਮੁਕਾਬਲਾ ਰਹਿ ਗਿਆ?